ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਕਬੱਡੀ ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਨੁੱਸੀ ਜਲੰਧਰ ਵਿਖੇ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਨਾਮ ਪੰਤਾਲੀ ਹਜ਼ਾਰ ਸੀ ਅਤੇ ਬੈਸਟਾਂ ਲਈ ਇੱਥੇ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਪੱਤਣਾ ਕਲਾਂ ਅਤੇ ਦਸ਼ਮੇਸ਼ ਕਲੱਬ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਕਬੱਡੀ ਕਲੱਬ ਰਹੀਮਪੁਰ ਦੀ ਰਹੀ ਅਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਪੈਂਤੀ ਕਬੱਡੀਆਂ ਸਤਾਈ ਨੰਬਰ ਲੈ ਕੇ ਸੁਖਮਨ ਬਿਆਸ ਵਾਲਾ ਰਿਹਾ ਅਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਇੱਕੀ ਟੱਚ ਬਾਰ੍ਹਾਂ ਜੱਫੇ ਲਾ ਕੇ ਮਨੀ ਦਿਆਲਪੁਰਾ ਰਿਹਾ ਅਤੇ ਬੈਸਟਾਂ ਨੂੰ ਇੱਥੇ ਮੋਟਰਸਾਈਕਲ ਸੀ। ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਕਬੱਡੀ ਕੱਪ ਸਮਾਲਸਰ ਮੋਗਾ ਤਿੰਨ ਬਾਹਰੋਂ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ ਸੀ ਅਤੇ ਬੈਸਟਾਂ ਨੂੰ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਡੱਗੋ ਰੋਮਾਣਾ ਅਤੇ ਸ਼ਕਰਪੁਰ ਵਿਚਕਾਰ ਖੇਡਿਆ ਗਿਆ। ਫਸਟ ਟੀਮ ਸ਼ਕਰਪੁਰ ਦੀ ਰਹੀ ਅਤੇ ਸੈਕਿੰਡ ਡੱਗੋ ਰੋਮਾਣਾ ਦੀ ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਭੂਰੀਆ ਸੀਸਰ ਅਤੇ ਦੁੱਲਾ ਚੱਠਾ ਗੋਬਿੰਦਪੁਰ ਰਿਹਾ ਅਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਮੇਰੇ ਮਿੱਤਰੋ ਸਪਾਈਡਰਮੈਨ ਪੰਜ ਟੱਚ ਤਿੰਨ ਜੱਫੇ ਲਾ ਕੇ Best ਰਿਹਾ।
ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਪਗੜਾਣਾ, ਜਿੱਥੇ ਪੁਆਧ।
ਮੁੰਡੇ ਨੇ ਤਕੜੀ ਵਾਪਸੀ ਕੀਤੀ। ਫੈਡਰੇਸ਼ਨ ਦੇ ਮੈਚ ਕਰਵਾਏ ਗਏ। ਇੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਜਾ ਇਨਾਮ ਇੱਕੀ ਹਜ਼ਾਰ ਅਤੇ ਬੈਸਟਾਂ ਨੂੰ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਬੀਜਨਪੁਰ ਅਤੇ ਮੌਲੀ ਵਹਿਦਵਾਨ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਟੀਮ ਬੀਜਨਪੁਰ ਦੀ ਰਹੀ ਅਤੇ ਸੈਕਿੰਡ ਵਹਿਦਵਾਨ ਦੀ ਟੀਮ ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਚੌਦਾਂ ਕਬੱਡੀਆਂ ਗਿਆਰਾਂ ਨੰਬਰ ਹੀਰਾ ਸੈਦੋ ਮੌਲੀ ਵਾਲਾ ਰਿਹਾ ਅਤੇ ਬੈਸਟ ਜਾਫੀ ਅੱਠ ਟੱਚ ਪੰਜ ਜੱਫੇ ਨੂੰ ਧਨੌਰੀ ਵਾਲਾ ਰਿਹਾ ਅਤੇ ਬੈਸਟਾਂ ਨੂੰ ਇੱਥੇ ਵੀ ਮੇਰੇ ਮਿੱਤਰੋ ਮੋਟਰਸਾਈਕਲ ਸੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਨਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।